ਕੌਣ ਆਂਦਾ ਕਿ ਕਿੰਨੇ ਉਹ- ਜਦੋਂ ਆਰਟੀਓ ਆਰਟੀਓ ਰੇਡੀਅਮ ਲਵਾਉਂਦਾ ਹੈ, ਜਦੋਂ ਆਰਟੀਓ ਰੇਡੀਅਮ ਲਵਾਉਂਦਾ ਹੈ, ਫਿਰ ਇਹ ਲੈਫਟ ਦੀ ਕਾਹਦੀ ਕਮੀ ਹੈ?
हाँ जी।
जब आरटीओ रेडियम ये पास करता है, ਫਿਰ ਇਹਦੀ ਕਾਹਦੀ ਜ਼ਰੂਰਤ ਹੈ?
नहीं जी, आप मालिक का है, अपना जभी लगाते थे।
ਨਹੀਂ, ਮਾਲਕ ਕਹਿੰਦਾ ਗੱਡੀਆਂ ਤੋਰੋ, ਗੱਡੀਆਂ ਤੋਰੋ।
मालिक आएगा ना।
ਸਾਡੀ ਸਰਕਾਰ ਨਾਲ ਲੜਨ ਨਹੀਂ ਹੈ, ਇਹ ਇੱਥੇ ਸਰਕਾਰ ਨਾਲ ਮੱਥਾ ਲਾਇਆ ਨੇ, ਇੱਥੇ ਇਹ ਸਾਰੇ ਰੁਪਈਏ ਦੇਣੇ ਨੇ। ਗੱਡੀ ਤੋਰ, ਗੱਡੀ ਤੋਰ। ਕਮਾਲ ਹੈ, ਜਦੋਂ ਸਰਕਾਰ ਲੈਫਟ ਲਾਉਣ ਡਈ ਹੈ ਆ, ਜਦੋਂ ਆਰਟੀਓ ਪਾਸ ਕਰਦਾ, ਫਿਰ ਇਹ ਲੈਫਟ ਲਾਉਣ ਦਾ ਕੀ ਮਤਲਬ ਹੈ? ਇਹ ਜਨਾਬ, ਇਹ ਮੈਂ ਆਪਣੇ ਏਰੀਏ 'ਚ ਇਹ ਕੰਮ ਨਹੀਂ, ਮੈਂ ਆਪਣੇ ਇਹ ਕੰਮ ਮੈਂ ਆਪਣੇ ਏਰੀਏ 'ਚ ਨਹੀਂ ਹੋਣ ਦੇਣਾ। ਸਮਾਲਾ ਬਾਹਰ ਜਾ ਕੇ ਪਰਾ ਕਰ ਲਓ। ਮੈਂ ਆਪਣੇ ਏਰੀਏ 'ਚ ਨਹੀਂ ਮੈਂ ਇਹ ਕੰਮ ਹੋਣ ਦੇਣਾ।
ये DC के आदेश हम कोई अपने अपने
ਮੈਨੂੰ ਕੋਈ ਨਹੀਂ, ਮੈਂ DC ਸਾਹਿਬ ਨਾਲ ਮੇਰੀ ਗੱਲ ਕਰਾਓ। ਜਦੋਂ ਆਰਟੀਓ ਇਹ ਪਾਸ ਕਰਦਾ ਹੈ, ਆਰਟੀਓ ਪਾਸ ਕਰਦਾ ਹੈ ਰੇਡੀਅਮ ਜਦੋਂ ਸਾਰੀ, ਤੇ ਫਿਰ ਇਹਦੇ ਲੈਫਟ ਲਾਉਣ ਦੀ ਕੀ ਕਮੀ ਰਹਿ ਗਈ ਹੈ?
अरे ये तो ऊपर के आदेश है अभी।
ਫਿਰ ਲਿਆਓ, DC ਸਾਹਿਬ ਨਾਲ ਮੇਰੀ ਗੱਲ ਕਰਾਓ। ਮੈਂ ਮੈਂ ਵੀ ਪ੍ਰਧਾਨ ਆ, ਟ੍ਰਾਂਸਪੋਰਟ ਦਾ ਪ੍ਰਧਾਨ ਆ, ਡਰਾਈਵਰਾਂ ਦਾ ਪ੍ਰਧਾਨ ਆ, ਮੇਰੀ ਗੱਲ ਕਰਾਓ, ਲਿਆਓ DC ਸਾਹਿਬ ਨਾਲ। ਮੈਂ ਨਹੀਂ, ਤੁਸੀਂ ਆਂਦੇ ਹੋ DC ਸਾਹਿਬ ਦਾ ਆਦੇਸ਼ ਹੈ, ਫਿਰ ਲਿਆਓ ਮੈਨੂੰ ਰਿਟਨ ਚ ਦਿਓ, ਕਿੱਥੇ ਵੇ?
तो ये अपनी मन मर्जी का थोड़ी यार।
ਫਿਰ ਮੈਨੂੰ ਮੈਨੂੰ ਮੇਰੀ ਬਾਤ ਤੋਂ ਕਰਵਾਓ।
दिखा दो भाई, लिख करो।
ਲਿਆਓ ਮੇਰਾ ਫੋਨ ਕੱਢ ਕੇ ਲਿਆ, ਮੈਂ ਸੰਦੀਪ ਐਮਐਲਏ ਸਾਹਿਬ ਨੂੰ ਲਾਵਾਂ ਮੇਰਾ।
ਕੱਢ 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 ਕੱਢੀ ਕੱਢ ਕੱਢ।
मैं तो तभी आया मैं मैं सरदार जी का पता नहीं क्यों यहाँ।
ਸਾਡੀ ਮੀਟਿੰਗ ਹੁੰਦੀ ਹੈ, ਸਾਡੀ ਮੀਟਿੰਗ ਹੁੰਦੀ ਹੈ, ਅਸੀਂ ਭੈਣ ਚੋਦ ਬਾਹਰ ਸਟੇਟਾਂ 'ਚ ਜਾ ਕੇ ਆਉਂਦੇ ਆ ਵੀ ਸਾਡੇ ਹਰਿਆਣੇ ਵਰਗੀ ਪੁਲਿਸ ਹੀ ਕੋਈ ਨਹੀਂ ਕਿਤੇ। ਅਸੀਂ ਅਗਲੇ ਨਾਲ ਲੜ ਪੈਂਦੇ ਆ, ਪਰ ਤੁਸੀਂ ਛੱਤੀ ਸਵੇਰੇ ਤੇ ਨਾ ਨਾ ਇਹ ਦ- ਦ- ਦੰਦਲ ਟੋਇਆ ਕਰੋ। ਕੌਣ ਆਂਦਾ ਕਿ ਕਿੰਨੇ ਉਹ- ਜਦੋਂ ਆਰਟੀਓ ਆਰਟੀਓ ਰੇਡੀਅਮ ਲਵਾਉਂਦਾ ਹੈ, ਜਦੋਂ ਆਰਟੀਓ ਰੇਡੀਅਮ ਲਵਾਉਂਦਾ ਹੈ, ਫਿਰ ਇਹ ਲੈਫਟ ਦੀ ਕਾਹਦੀ ਕਮੀ ਹੈ?
हाँ जी।
जब ਆਰਟੀਓ ਰੇਡੀਅਮ ये ਪਾਸ ਕਰਤਾ ਹੈ, ਫਿਰ ਇਹਦੀ ਕਾਹਦੀ ਜ਼ਰੂਰਤ ਹੈ?
नहीं जी, आप मालिक का है, अपना जभी लगाते थे।
ਨਹੀਂ, ਮਾਲਕ ਕਹਿੰਦਾ ਗੱਡੀਆਂ ਤੋਰੋ, ਗੱਡੀਆਂ ਤੋਰੋ।
मालिक आएगा ना।
ਸਾਡੀ ਸਰਕਾਰ ਨਾਲ ਲੜਨ ਨਹੀਂ ਹੈ, ਇਹ ਇੱਥੇ ਸਰਕਾਰ ਨਾਲ ਮੱਥਾ ਲਾਇਆ ਨੇ, ਇੱਥੇ ਇਹ ਸਾਰੇ ਰੁਪਈਏ ਦੇਣੇ ਨੇ। ਗੱਡੀ ਤੋਰ, ਗੱਡੀ ਤੋਰ। ਕਮਾਲ ਹੈ, ਜਦੋਂ ਸਰਕਾਰ ਲੈਫਟ ਲਾਉਣ ਡਈ ਹੈ ਆ, ਜਦੋਂ ਆਰਟੀਓ ਪਾਸ ਕਰਦਾ, ਫਿਰ ਇਹ ਲੈਫਟ ਲਾਉਣ ਦਾ ਕੀ ਮਤਲਬ ਹੈ? ਇਹ ਜਨਾਬ, ਇਹ ਮੈਂ ਆਪਣੇ ਏਰੀਏ 'ਚ ਇਹ ਕੰਮ ਨਹੀਂ, ਮੈਂ ਆਪਣੇ ਇਹ ਕੰਮ ਮੈਂ ਆਪਣੇ ਏਰੀਏ 'ਚ ਨਹੀਂ ਹੋਣ ਦੇਣਾ। ਸਮਾਲਾ ਬਾਹਰ ਜਾ ਕੇ ਪਰਾ ਕਰ ਲਓ। ਮੈਂ ਆਪਣੇ ਏਰੀਏ 'ਚ ਨਹੀਂ ਮੈਂ ਇਹ ਕੰਮ ਹੋਣ ਦੇਣਾ।
ये DC के आदेश हम कोई अपने अपने
ਮੈਨੂੰ ਕੋਈ ਨਹੀਂ, ਮੈਂ DC ਸਾਹਿਬ ਨਾਲ ਮੇਰੀ ਗੱਲ ਕਰਾਓ। ਜਦੋਂ ਆਰਟੀਓ ਇਹ ਪਾਸ ਕਰਦਾ ਹੈ, ਆਰਟੀਓ ਪਾਸ ਕਰਦਾ ਹੈ ਰੇਡੀਅਮ ਜਦੋਂ ਸਾਰੀ, ਤੇ ਫਿਰ ਇਹਦੇ ਲੈਫਟ ਲਾਉਣ ਦੀ ਕੀ ਕਮੀ ਰਹਿ ਗਈ ਹੈ?
अरे ये तो ऊपर के आदेश है अभी।
ਫਿਰ ਲਿਆਓ, DC ਸਾਹਿਬ ਨਾਲ ਮੇਰੀ ਗੱਲ ਕਰਾਓ। ਮੈਂ ਮੈਂ ਵੀ ਪ੍ਰਧਾਨ ਆ, ਟ੍ਰਾਂਸਪੋਰਟ ਦਾ ਪ੍ਰਧਾਨ ਆ, ਡਰਾਈਵਰਾਂ ਦਾ ਪ੍ਰਧਾਨ ਆ, ਮੇਰੀ ਗੱਲ ਕਰਾਓ, ਲਿਆਓ DC ਸਾਹਿਬ ਨਾਲ। ਮੈਂ ਨਹੀਂ, ਤੁਸੀਂ ਆਂਦੇ ਹੋ DC ਸਾਹਿਬ ਦਾ ਆਦੇਸ਼ ਹੈ, ਫਿਰ ਲਿਆਓ ਮੈਨੂੰ ਰਿਟਨ ਚ ਦਿਓ, ਕਿੱਥੇ ਵੇ?
तो ये अपनी मन मर्जी।
ਫਿਰ ਮੈਨੂੰ ਮੈਨੂੰ ਮੇਰੀ ਬਾਤ ਤੋਂ ਕਰਵਾਓ।
दिखा दो भाई, लिख रूम।
ਲਿਆਓ, ਮੇਰਾ ਫੋਨ ਕੱਢ ਕੇ ਲਿਆ, ਮੈਂ ਸੰਦੀਪ ਐਮਐਲਏ ਸਾਹਿਬ ਨੂੰ ਲਾਵਾਂ ਮੇਰਾ।
ਕੱਢ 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 ਕੱਢ।
ਸਾਡੀ ਮੀਟਿੰਗ ਹੁੰਦੀ ਹੈ, ਸਾਡੀ ਮੀਟਿੰਗ ਹੁੰਦੀ ਹੈ, ਅਸੀਂ ਭੈਣ ਚੋਦ ਬਾਹਰ ਸਟੇਟਾਂ 'ਚ ਜਾ ਕੇ ਆਨੇ ਵੀ ਸਾਡੇ ਹਰਿਆਣੇ ਵਰਗੀ ਪੁਲਿਸ ਹੀ ਕੋਈ ਨਹੀਂ।
तभी आया मैं मैं सरदार जी का पता नहीं क्यों यहाँ।
ਅਸੀਂ ਅਗਲੇ ਨਾਲ ਲੜ ਪੈਂਦੇ ਆ, ਪਰ ਤੁਸੀਂ ਛੱਤੀ ਸਵੇਰੇ ਤੇ ਨਾ ਨਾ ਇਹ ਦੰਦਾਂ ਟੋਇਆ ਕਰੋ।